ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਹੋ? ਆਹ ਦੇਖੋ, ਆਹ ਹੁੰਦੀਆਂ ਨੇ ਸਾਡੀਆਂ ਰੋਡ ਤੇ ਉੱਤੇ ਗਲਤੀਆਂ। ਆਹ ਦੋ ਵੀਰ ਤੁਰੇ ਹੋਏ ਆ ਮੋਟਰਸਾਈਕਲ ਤੇ, ਤੇ ਹੁਣ ਆਹ ਦੇਖੋ ਬਰਾਬਰ ਇਹਨਾਂ ਨੇ ਮੋਟਰਸਾਈਕਲ ਤੋਰਿਓ ਆ। ਆਹ ਦੇਖੋ, ਬਰਾਬਰ ਤੋਰਿਓ ਨਾ ਮੋਟਰਸਾਈਕਲ ਤੇ। ਜਿਸਲੇ ਰੱਬ ਨਾ ਕਰੇ ਕੋਈ ਬੰਦਾ ਪਿੱਛੋਂ ਕੋਈ ਭੁਲੇਖਾ ਲੱਗ ਜਾਏ ਜਾਂ ਕੋਈ ਗੱਲਬਾਤ ਹੋ ਜਾਏ ਤੇ ਐਕਸੀਡੈਂਟ ਫਿਰ ਵਧੋ ਵਧੀ ਹੋ ਜਾਂਦਾ। ਹੁਣ ਆ ਦੋਨੇ ਵੀਰ ਆ ਮੋਟਰਸਾਈਕਲਾਂ ਤੇ, ਤੇ ਜੇ ਆਪਾਂ ਇਹਨਾਂ ਨੂੰ ਕਵਾਂਗੇ ਤਾਂ ਇਹਨਾਂ ਨੇ ਸਾਡੇ ਨਾਲ ਲੜਨਾ ਵੀ ਤੂੰ ਕੌਣ ਹੁੰਦਾ ਸਮਝਾਉਣ ਵਾਲਾ, ਹਨਾ? ਆਪਾਂ ਸਾਡੇ ਮੋਟਰਸਾਈਕਲ ਅਸੀਂ ਤੁਰੇ ਹੋਆ ਜੇ ਆ ਉਹ, ਤੁਹਾਨੂੰ ਪਤਾ ਹੀ ਆ ਨਾ, ਮਿੰਟ 'ਚ ਕਲੇਸ਼ ਹੋ ਜਾਂਦਾ। ਪਰ ਗੱਲ ਕੀ ਆ ਵੀ ਜੇਕਰ ਆਪਾਂ ਰੋਡ ਦੇ ਉੱਤੇ ਸੇਫਟੀ ਵਰਤੀਏ ਤਾਂ ਇਹਨਾਂ ਚੀਜ਼ਾਂ ਤੋਂ ਆਪਾਂ ਬਚ ਸਕਦੇ ਆ, ਐਕਸੀਡੈਂਟ ਤੋਂ ਬਚ ਸਕਦੇ ਆ, ਜਾਨ ਸਾਡੀ ਬਚ ਸਕਦੀ ਆ। ਤੇ ਜੇ ਅਸੀਂ ਨਹੀਂ ਸੇਫਟੀ ਵਰਤਦੇ, ਇੱਦਾਂ ਹੀ ਚੱਲਦੇ। ਹੁਣ ਦੱਸੋ ਵੀ ਕਿੰਨੀਆਂ ਕੁ ਕਿਤੇ ਗੱਲਾਂ ਜ਼ਰੂਰੀ ਹੋ ਗਈਆਂ ਵੀ ਬਾਈ ਜੀ ਮੋਟਰਸਾਈਕਲ ਅੱਗੇ ਪਿੱਛੇ ਕਰ ਲਓ, ਅੱਗੇ ਪਿੱਛੇ ਕਰਕੇ ਚਲਾ ਲਓ, ਹਨਾ? ਤੇ ਪਿੱਛੋਂ ਮੈਨੂੰ ਵੀ ਤਾਂ ਲੱਗਾ ਜਿੱਦਾਂ ਕਾਰ ਆ, ਹਨਾ? ਤੇ ਉਹ ਕੀ ਆ ਵੀ ਜੇ ਕਾਰ ਹੋਵੇ, ਕਾਰ ਦੀ ਜਿਹੜੀ ਚੜਾਈ ਆ ਉਹ ਸੀਮਤ ਆ, ਉਹਨੇ ਇੱਦਾਂ ਘੁੰਮਣਾ ਨਹੀਂ ਆਲੇ ਦੁਆਲੇ ਨੂੰ। ਇਹ ਮੋਟਰਸਾਈਕਲ ਆ, ਇਹਨਾਂ ਨੇ ਤਾਂ ਬਾਈ ਜੀ ਮਿੰਟ ਦੇ ਵਿੱਚ ਜੇ ਕਿਤੇ ਇੱਕ ਇੱਕ ਮਾੜਾ ਜਿਹਾ ਹਿੱਲਿਆ, ਦੂਜਾ ਬਾਹਰ ਨੂੰ ਆ ਗਿਆ ਤੇ ਟੱਕਰ ਹੋ ਗਈ ਨਾ। ਹੁਣ ਦੇਖੋ ਟਰਨ ਵੀ ਇਹਨਾਂ ਨੇ ਇੱਦਾਂ ਇਕੱਠਿਆਂ ਨੇ ਮੋੜਿਆ ਆ, ਇਕੱਠੇ ਟਰਨ ਮੋੜ ਰਹੇ ਆ ਬਾਈ ਜੀ। ਇਹਨਾਂ ਚੀਜ਼ਾਂ ਨੂੰ ਜੇ ਆਪਾਂ ਧਿਆਨ 'ਚ ਨਾ ਲਿਆਵਾਂਗੇ ਨਾ ਤੇ ਬਹੁਤ ਵੱਡੇ ਨੁਕਸਾਨ ਹੋ ਜਾਂਦੇ। ਰੋਡ ਦੇਖੋ ਕਿੰਨੇ ਐਕਸੀਡੈਂਟ ਹੁੰਦੇ ਕਿੱਦਾਂ, ਹੈ ਨਾ? ਰੋਡ ਕਿੰਨਾ ਮਾੜਾ ਹੋ ਚੁੱਕਾ ਅੱਜ ਦੇ ਟਾਈਮ 'ਚ ਕੋਈ ਵੀ ਆ। ਸੋ ਬੇਨਤੀ ਆ ਬਾਈ, ਵੀਡੀਓ ਨੂੰ ਸ਼ੇਅਰ ਕਰਿਓ, ਹਨਾ? ਜੇ ਕੋਈ ਇਦਾਂ ਚਲਾਉਂਦਾ ਤਾਂ ਭਾ ਹਟ ਜਾਓ, ਹਨਾ? ਆਪਾਂ ਤਾਂ ਕਹਿੰਦੇ ਨਹੀਂ ਯਾਰ, ਦੁਨੀਆ ਗਲ ਪੈਂਦੀ ਆ, ਕਿਆ ਫਾਇਦਾ ਹੈ ਨਾ ਕਹਿਣ ਦਾ। ਪਰ ਆ ਦੇਖੋ ਹੁਣ ਇਹ ਹਟੇ ਨਹੀਂ, ਉਦਾਂ ਹੀ ਤੁਰਿਓ, ਭਾਵੇਂ ਆਪਸ 'ਚ ਹੀ ਭਿੜ ਕੇ ਡਿੱਗ ਜਾਣ, ਇਹ ਨਹੀਂ ਪਤੰਦਰ ਹਟਦੇ ਆ। ਦੇਖੋ ਮੈਂ ਹੁਣ ਮੈਂ ਪਾਸ ਕਰ ਰਿਹਾ, ਮੈਨੂੰ ਰੋਡ ਦੇ ਦੂਜੇ ਪਾਸੇ ਜਾਣਾ ਪੈ ਰਿਹਾ। ਇਦਾਂ ਦੇ ਹਾਲਾਤ ਆ ਬਾਈ ਜੀ, ਇਦਾਂ ਦੇ ਹਾਲਾਤ ਆ ਰੋਡ ਦੇ।